ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਆ ਜਿਹੜਾ ਉਹਨੂੰ ਜ਼ਰੂਰ ਦਬਾ ਲਿਓ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਹੁਣ ਆਉਣ ਵਾਲਾ ਸੀਜ਼ਨ ਆ ਜਿਹੜਾ ਝੋਨੇ ਦਾ ਆਉਣ ਵਾਲਾ ਹੈ, ਤੇ ਜੋ ਆਪਣੀ ਕਹਿ ਦਈਏ ਆਪਾਂ ਵੀ ਡੇਟ ਹੈ ਉਹ ਅਨਾਉਂਸ ਹੋ ਚੁੱਕੀ ਹੈ। ਤੇ ਮੰਨ ਕੇ ਚਲੋ ਕਿਸਾਨ ਵੀਰ ਤਿਆਰੀਆਂ ਪੂਰੀਆਂ ਕਰ ਰਹੇ ਨੇ, ਪਰ ਅਗੇਤੀ ਤਰੀਕ ਨਾਲ ਇੱਕ ਚੀਜ਼ ਦੀ ਪ੍ਰੋਬਲਮ ਆਈ ਹੈ ਵੀਰੇ, ਕਿਉਂਕਿ ਜਿਹੜੀਆਂ ਜ਼ਿਆਦਾ ਲੰਬੇ ਸਮੇਂ ਵਾਲੀਆਂ ਵੈਰਾਈਟੀਆਂ ਨੇਗੀਆਂ ਉਹ ਬੈਨ ਹੋਣ ਕਰਕੇ ਵੀਰੇ ਝੋਨਾ ਇੰਨਾ ਅਗੇਤਾ ਨਹੀਂ ਲੱਗਣਾ। ਤੇ ਅੱਜ ਕਿਸਾਨ ਵੀਰੋ ਜਿਹੜੀ ਆਪਾਂ ਗੱਲ ਆ ਉਹ ਕਰਾਂਗੇ ਵੀ ਹੁਣ ਆਪਣੇ ਕੋਲ ਦੇਖੋ ਹਾਈਬ੍ਰਿਡ ਦੀ, ਚਲੋ ਜਿਹੜੇ ਤਾਂ ਹੁਣ ਦੋ ਨੰਬਰ ਪਾਣੀ ਵਾਲੇ ਵੀਰ ਨੇਗੇ, ਜਿੱਥੇ ਪਾਣੀ ਸਹੀ ਨਹੀਂ ਹੈਗਾ, ਉਹਨਾਂ ਦੀ ਉਹ ਸਮੱਸਿਆ ਬਣ ਕੇ ਖੜ੍ਹ ਗਈ। ਤੇ ਜਿਹੜੇ ਪਾਣੀ ਜਿੱਥੇ ਵਧੀਆ ਹੈਗਾ ਵੀਰੇ, ਜਿਵੇਂ ਹੁਣ ਸਾਡਾ ਏਰੀਆ ਉੱਥੇ ਪਾਣੀ ਠੀਕ ਹੈ, ਉਹ ਏਰੀਏ ਦੀ ਆਪਾਂ ਗੱਲਬਾਤ ਕਰਦੇ ਹਾਂ ਵੀਰੇ, ਜਿੱਥੇ ਪਾਣੀ ਠੀਕ ਹੈ, ਜਿੱਥੇ ਨੋਰਮਲ ਵੈਰਾਈਟੀਆਂ ਲੱਗਦੀਆਂ ਨੇ ਪੀ ਆਰ ਜਾਂ ਹੋਰ, ਉੱਥੇ ਵੀਰੇ ਗੱਲ ਕੀ ਆਉਂਦੀ ਹੈ ਵੀ ਆਪਣੇ ਕੋਲ ਪਿਛਲੇ ਸਾਲ ਆਪਸ਼ਨ ਸੀਗੀ ਬਾਸਮਤੀ ਦੀ, ਤੇ pr ਇੱਕ ਸੌ ਛੱਬੀ ਤੋਂ ਬਾਸਮਤੀ ਵੱਲ ਹੋਏ ਕਿਸਾਨ ਵੀਰ, ਜਾਂ ਪੂਸਾ ਦੀ ਵੀ ਆਪਸ਼ਨ ਹੈਗੀ ਸੀ ਪਿਛਲੇ ਸਾਲ। ਤੇ ਇਸ ਸਾਲ ਵੀਰੇ ਗੱਲ ਕੀ ਹੋਈ ਹੈ ਵੀ ਆਪਣੇ ਕੋਲ ਜਿਹੜੀ ਆਪਸ਼ਨ ਹੈ ਸਿਰਫ ਤੇ ਸਿਰਫ ਪੀ ਆਰ ਕਿਸਮਾਂ ਦੀ ਰਹਿ ਗਈ। ਹਾਈਬ੍ਰਿਡ ਬੈਨ ਕਰਤਾ ਤੇ ਪੂਸਾ ਬੈਨ ਕਰਤਾ। ਬਾਸਮਤੀ ਨੇ ਪਿਛਲੇ ਸਾਲ ਇੰਨੇ ਕੁ ਵੀਰੇ ਕਿਸਾਨ ਘਸਾਏ ਨੇ, ਤੇ ਉਹ ਕਿਸਾਨ ਵੀਰ ਵੈਸੇ ਹੀ ਨਹੀਂ ਰੁਖ ਕਰ ਰਹੇ ਉੱਧਰ ਨੂੰ ਵੀਰੇ। ਪਿਛਲੇ ਸਾਲ ਨਾਲੋਂ ਮੇਰੇ ਹਿਸਾਬ ਨਾਲ ਅੱਧਾ ਹੀ ਰਕਬਾ ਘੱਟ ਜਾਣਾ ਉਹਦਾ ਸਿੱਧਮ ਸਿੱਧੀ। ਤੇ ਜਿਹੜੇ ਏਰੀਆ ਦੇ ਵਿੱਚ ਆਲੂ ਵਗੈਰਾ ਲੱਗਦੇ ਨੇ ਵੀਰੇ, ਖਾਸ ਕਰ ਉਹਨਾਂ ਲਵੇ ਵੀਰੇ ਕਿਸਾਨ ਵੀਰਾਂ ਲਵੇ ਆਪਸ਼ਨ ਇਹ pr ਇੱਕ ਸੌ ਛੱਬੀ ਦੀ ਰਹਿ ਗਈ। ਚਲੋ ਵੈਰਾਈਟੀ ਬਹੁਤ ਵਧੀਆ ਹੈਗੀ, ਸ਼ਾਨਦਾਰ ਝਾੜ ਦਿੰਦੀ ਆ ਘੱਟ ਖਰਚੇ 'ਚ। ਤੇ ਜਿਹੜੇ ਕਿਸਾਨ ਵੀਰ ਕਣਕਾਂ ਵਗੈਰਾ ਵਾਲੇ ਨੇ ਵੀਰੇ, ਉਹਨਾਂ ਨਾਲ ਉਹਨਾਂ ਵਾਲੀ ਗੱਲਬਾਤ ਆਪਾਂ ਕਰਦੇ ਹਾਂ, ਕਿਉਂਕਿ ਆਪਾਂ ਕਿਹੜਾ ਕੋਈ ਐ ਵੈਰਾਈਟੀਆਂ ਦਾ ਪ੍ਰਮੋਸ਼ਨ ਕਰਨਾ ਹੁੰਦਾ ਗਾ। ਜਿਵੇਂ ਦੇਖੋ ਵੀਰੇ pr ਇੱਕ ਸੌ ਬੱਤੀ ਵੀ ਆਈ ਹੈ ਇਸ ਸਾਲ, ਬਹੁਤ ਕਿਸਾਨ ਵੀਰ ਨੇ ਜਿਹੜੇ ਇਹਦਾ ਸੀਡ ਲੈ ਰਹੇ ਨੇਗੇ, ਲੈ ਵੀ ਚੁੱਕੇ ਨੇ ਮੇਲਿਆਂ ਤੋਂ, ਤੇ ਇਸ ਦਾ ਰਿਜ਼ਲਟ ਐਤਕੀ ਪਤਾ ਲੱਗੂਗਾ। ਪਹਿਲਾਂ ਵੀਰੇ ਜ਼ਿਆਦਾ ਪ੍ਰਚਲਿਤ ਆਪਣੇ ਲਵੇ ਦੋ ਤਿੰਨ ਵੈਰਾਈਟੀਆਂ ਸੀਗੀਆਂ, ਜਿੱਦਾਂ ਆਪਣੇ ਲਵੇ ਮੰਨ ਕੇ ਚਲੋ ਤੁਸੀਂ ਆ ਗਈ ਸੁਪਰੀਮ ਇੱਕ ਸੌ ਦਸ, ਇੱਕ ਸੌ ਇਕੱਤੀ ਜਾਂ ਇੱਕ ਆਪਣੇ ਮਸਤੂਆਣਾ ਸਾਹਿਬ ਵਾਲਿਆਂ ਦੀ ਵੈਰਾਈਟੀ ਪੰਜਾਬ ਨੰਬਰ ਇੱਕ ਤੇ ਜਾਂ ਜਿੱਦਾਂ ਕਹੀਏ ਆਪਾਂ ਮੁੱਛਲ ਵਗੈਰਾ। ਚਲੋ ਉਹਨਾਂ ਤੋਂ ਤਾਂ ਹੁਣ ਕਿਸਾਨ ਵੀਰ ਪਿੱਛੇ ਹਟ ਗਏ ਮੁੱਛਲ ਵਗੈਰਾ ਤੋਂ ਤਾਂ। ਤੇ ਵੀਰੇ ਤਿੰਨ ਚਾਰ ਵੈਰਾਈਟੀਆਂ ਆਪਣੇ ਕੋਲ ਮੇਨ ਰਹਿ ਗਈਆਂ। ਇਹਨਾਂ ਦਾ ਵੀਰੇ ਦੇਖੋ ਝਾੜ ਵੀ ਸੋਹਣਾ ਚੰਗਾ ਹੈ ਤੇ ਟਾਈਮ ਪੀਰੀਅਡ ਇੱਕ ਸੌ ਦਸ ਕੁ ਦਿਨਾਂ ਦਾ ਇਹਨਾਂ ਦਾ ਬਿਨਾਂ ਆਪਣੇ ਪਨੀਰੀ ਤੋਂ, ਤੇ ਲਵਾਈ ਦੀ ਤਰੀਕ ਵੀ ਇਹਨਾਂ ਦੀ ਸੋਹਣੀ ਹੈ, ਲਾਈਟ ਵਗੈਰਾ ਖੁੱਲ੍ਹ ਜਾਂਦੀ ਹੈ, ਮੀਂਹ ਮੂੰਹ ਪੈ ਜਾਂਦੇ ਨੇ ਜਦੋਂ ਇਹ ਲੱਗਣ ਲੱਗਦੀਆਂ ਨੇ। ਤੇ ਪਰ ਪਿਛਲੇ ਸਾਲ ਵੀਰੇ ਕਿਸਮਾਂ ਨੇ ਝਾੜ ਆ ਜਿਹੜਾ ਓਨਾ ਚੰਗਾ ਨਹੀਂ ਦਿੱਤਾ ਜਿੰਨਾ ਚਾਹੀਦਾ ਸੀਗਾ, ਕਿਉਂਕਿ ਪਿਛਲੇ ਸਾਲ ਤੋਂ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਸੀਜ਼ਨ ਦੇ ਵਿੱਚ ਸਾਰੀਆਂ ਹੀ ਕਣਕਾਂ ਨੇ ਝਾੜ ਸੋਹਣਾ ਦਿੱਤਾ। ਪੀ ਆਰ ਇੱਕ ਸੌ ਇਕੱਤੀ ਵੀਰੇ ਚਾਲੀ ਚਾਲੀ ਕੁਇੰਟਲ ਤੱਕ ਜਾਂਦੀ ਰਹੀ ਹੈ, ਨਾਲੇ ਸੁਪਰੀਮ ਇੱਕ ਸੌ ਦਸ। ਤੇ ਜਿਹੜੀ ਵੀਰੇ ਹੁਣ ਪਿਛਲੇ ਸਾਲ ਗੱਲ ਬਣੀ ਆ ਪੀ ਆਰ ਇੱਕ ਸੌ ਇਕੱਤੀ ਤੇ ਸੁਪਰੀਮ ਇੱਕ ਸੌ ਦਸ ਵੀਰੇ ਉਹੀ ਤੀਹ ਬੱਤੀ ਕੁਇੰਟਲ ਤੇ ਜਾ ਕੇ ਖੜ੍ਹ ਗਈਆਂ, ਤੀਹ ਕੁਇੰਟਲ ਹੱਦ। ਤੇ ਪੀ ਆਰ ਇੱਕ ਸੌ ਛੱਬੀ ਵੀਰੇ ਪਿਛਲੇ ਸਾਲ ਵੀ ਤੇਤੀ ਚੌਂਤੀ ਕੁਇੰਟਲ ਤੱਕ ਜਾਂਦੀ ਰਹੀ ਆ, ਬੱਤੀ ਤੇਤੀ ਕੁਇੰਟਲ ਤੱਕ ਆਮ, ਜਿਹੜਾ ਝਾੜ ਕੇ ਬਹੁਤ ਹੁੰਦਾ ਗਾ। ਵੱਧ ਤੋਂ ਵੱਧ ਤਾਂ ਵੀਰੇ ਇਹਦੀ ਕੋਈ ਲਿਮਿਟ ਹੈਗੀ ਹੀ ਨਹੀਂ ਵੀ ਕਿੰਨਾ ਕੁ ਝਾੜ ਦੇ ਦੇ ਜੇ ਸਹੀ ਟਾਈਮ 'ਤੇ ਲੱਗੀ ਹੋਵੇ। ਤੇ ਕਿਸਾਨ ਵੀਰੋ ਤਿੰਨ ਵੈਰਾਈਟੀਆਂ ਚਾਰ ਆਪਣੇ ਕੋਲ ਰਹਿ ਗਈਆਂ। ਤੇ ਜਿਵੇਂ ਹੁਣ ਵੀਰੇ ਪੀ ਆਰ ਇੱਕ ਸੌ ਇਕੱਤੀ ਲਾਉਣੀ ਆ, ਦੇਖੋ ਤੁਸੀਂ ਉਸ ਦੀ ਪਨੀਰੀ ਵੀਰੇ ਤੁਸੀਂ ਵੀਹ ਮਈ ਤੱਕ ਬੀਜਿਓ, ਵੀਹ ਜੂਨ ਤੋਂ ਉਹਨੂੰ ਬਾਅਦ ਦੇ ਵਿੱਚ ਲਾਇਓ। ਇਸ ਤਰ੍ਹਾਂ ਸੁਪਰੀਮ ਇੱਕ ਸੌ ਦਸ ਦੀ ਜਿਹੜੀ ਪਨੀਰੀ ਆ ਵੀਰੇ ਵੀਹ ਮਈ ਤੋਂ ਬਾਅਦ ਬੀਜਿਓ ਤੇ ਵੀਹ ਜੂਨ ਤੋਂ ਬਾਅਦ ਉਹਨੂੰ ਲਾਇਓ। ਪੰਜਾਬ ਨੰਬਰ ਵਨ ਆ ਵੀਰੇ ਜਿਹੜੀ ਤੁਸੀਂ ਇਹਨੂੰ ਪੰਦਰਾਂ ਕੁ ਜੂਨ ਤੋਂ ਵੀ ਲਾ ਸਕਦੇ ਹੋ। ਇਹਦੀ ਵੀ ਵੀਰੇ ਪੈਂਤੀ ਕੁ ਦਿਨ ਦੀ ਪਨੀਰੀ ਹੁੰਦੀ, ਦਸ ਬਾਰਾਂ ਮਈ ਨੂੰ ਇਹਦੀ ਪਨੀਰੀ ਤੁਸੀਂ ਬੀਜ ਸਕਦੇ ਹੋ। ਪੀ ਆਰ ਇੱਕ ਸੌ ਛੱਬੀ ਦੀ ਜਿਹੜੀ ਪਨੀਰੀ ਆ ਵੀਰੇ ਤੁਸੀਂ ਜਾ ਕੇ ਇੱਕ ਜੂਨ ਤੋਂ ਬਾਅਦ ਹੀ ਬੀਜਣੀ ਆ, ਉਦੋਂ ਪਹਿਲਾਂ ਨਾ ਬੀਜਿਓ, ਕਿਉਂਕਿ ਜੇ ਤੁਸੀਂ ਵੀਰੇ ਆਲੂ ਵਾਲੇ ਬਾਣਾਂ ਦੇ ਵਿੱਚ ਪੱਚੀ ਜੂਨ ਤੋਂ ਬਾਅਦ ਵੀ ਇਹਨੂੰ ਲਾਵੋਗੇ ਤਾਂ ਵੀ ਤੁਹਾਡੀ ਇਹ ਚੜ੍ਹਦੇ ਅਕਤੂਬਰ ਵੱਢ ਕੇ ਤੁਹਾਡਾ ਬਾਣ ਵਿਹਲਾ ਤੇ ਤੁਸੀਂ ਆਲੂ ਬੀਜ ਸਕਦੇ ਹੋ। ਇਹ ਚਾਰ ਪੰਜ ਵੀਰੇ ਆਪਣੇ ਲਵੇ ਵੈਰਾਈਟੀਆਂ ਰਹਿ ਗਈਆਂ ਜਿਹੜੀਆਂ ਪਿਛਲੇ ਸਾਲਾਂ ਦੇ ਵਿੱਚ ਵੀ ਲੱਗਦੀਆਂ ਨੇ। ਹੁਣ ਤੁਸੀਂ ਆਪਦਾ ਮਨ ਬਣਾ ਲਓ ਵੀ ਕਿਹੜੀ ਵੈਰਾਈਟੀ ਲਾਉਣੀ ਆ ਆਪਾਂ ਨੇ ਤੇ ਕਿਹੜੀ ਵੈਰਾਈਟੀ ਸਰਕਾਰ ਚੱਕੂ, ਇਹਦਾ ਅਜੇ ਵੀਰੇ ਕੋਈ ਵੀ ਪਤਾ ਨਹੀਂ, ਕਿਉਂਕਿ ਸਰਕਾਰ ਬਿਆਨ ਦੇ ਚੁੱਕੀ ਆ ਪਿਛਲੇ ਸਾਲ ਵਾਂਗੂ। ਅਜੇ ਸੈਲਰ ਐਸੋਸੀਏਸ਼ਨ ਵਾਲਿਆਂ ਦਾ ਕੋਈ ਵੀ ਬਿਆਨ ਨਹੀਂ ਆਇਆ, ਕੋਈ ਸੈਂਟਰ ਗੌਰਮੈਂਟ ਨੇ ਰਿਸਕ ਨਹੀਂ ਲਿਆ ਅਜੇ ਤੱਕ ਇਹ ਚੀਜ਼ ਦੇ ਵਿੱਚ। ਤਾਂ ਵੀਰੇ ਆਪਾਂ ਇਸ ਵਾਰ ਝੋਨਾ ਜਿਹੜਾ ਜਿੱਥੇ ਤੱਕ ਆਪਾਂ ਨੂੰ ਲੱਗਦਾ ਵੀ ਆਪਾਂ ਆਪਦੇ ਰਿਸਕ 'ਤੇ ਲਾਉਣਾ, ਜਿਹੜਾ ਲਾਉਣਾ ਵੀ ਜਿਹੜਾ ਚੱਕਿਆ ਗਿਆ ਤਾਂ ਚੱਕਿਆ ਗਿਆ। ਮੈਂ ਤੁਹਾਨੂੰ ਪਹਿਲਾਂ ਵੀ ਵੀਰੇ ਬਰੇ ਇੱਕ ਤੁਹਾਨੂੰ ਗੱਲ ਕਰੀ ਸੀਗੀ ਤੁਹਾਡੇ ਨਾਲ ਵੀ ਜੇ ਤੁਸੀਂ ਸੈਲਰ ਦੇ ਵਿੱਚ ਝੋਨਾ ਲਾਉਣੇ ਹੋ ਜਾਂ ਤੁਸੀਂ ਆੜ੍ਹਤੀ ਨਾਲ ਗੱਲ ਕਰਕੇ ਵੀਰੇ ਪੂਸਾ ਝੋਨਾ ਜਾਂ ਕੋਈ ਵੀ, ਕਿਉਂਕਿ ਡੇਟ ਵਧੀਆ ਮਿਲੀ ਹੋਈ ਹੈ, ਜੇ ਤੁਹਾਨੂੰ ਤੁਹਾਡਾ ਤੁਹਾਡੇ ਕੋਲ ਬੀਜ ਹੈਗਾ ਗਾ, ਤੁਹਾਡਾ ਝੋਨਾ ਤੁਹਾਡਾ ਆੜ੍ਹਤੀਆ ਖਰੀਦਣ ਨੂੰ ਤਿਆਰ ਹੈ, ਤੁਹਾਡਾ ਸੈਲਰ ਮਾਲਕ ਖਰੀਦਣ ਨੂੰ ਤਿਆਰ ਹੈ, ਚਾਹੇ ਹਾਈਬ੍ਰਿਡ ਲਾ ਲਓ, ਕੋਈ ਵੀ ਲਾ ਲਓ, ਤਾਂ ਵੀਰੇ ਤੁਸੀਂ ਉਹ ਝੋਨਾ ਲਾ ਸਕਦੇ ਹੋ, ਲਾ ਕੇ ਵੇਚੋ। ਪਰ ਜੇ ਤੁਸੀਂ ਕਹੋ ਵੀ ਤੁਸੀਂ ਝੋਨਾ ਲਾ ਲਿਆ, ਬਾਅਦ ਦੇ ਵਿੱਚ ਧੱਕੇ ਨਾਲ ਚੁਕਾਉਣ ਵਾਲੀ ਗੱਲ ਹੋਰ ਹੈ। ਉਸ ਤੋਂ ਵਧੀਆ ਪਹਿਲਾਂ ਵੀਰੇ ਤੁਸੀਂ ਆੜ੍ਹਤੀਆਂ ਨਾਲ ਰਾਏ ਕਰੋ, ਸੈਲਰ ਵਾਲਿਆਂ ਨਾਲ ਰਾਏ ਕਰੋ। ਜਿਹੜੇ ਕਿਸਾਨ ਵੀਰ ਕਈ ਸਿੱਧੇ ਸੈਲਰ 'ਚ ਡੰਪ ਕਰਦੇ ਨੇ, ਤਾਂ ਵੀਰੇ ਤੁਸੀਂ ਉਹ ਚੀਜ਼ਾਂ ਨਾਲ ਰਾਏ ਕਰਕੇ ਤੁਹਾਡੀਆਂ ਜਿਹੜੀਆਂ ਮੂਹਰੇ ਤੁਸੀਂ ਪਾਲਟੀ ਨੂੰ ਝੋਨਾ ਵੇਚਣਾ, ਤਾਂ ਵੀਰੇ ਤੁਸੀਂ ਝੋਨੇ ਨੂੰ ਸਲਾਹ ਕਰੋ ਵੀ ਉਹਨਾਂ ਨਾਲ ਜਾ ਕੇ ਵੀ ਸਾਰੀ ਆਪਾਂ ਕਿੱਦਾਂ ਕਿੱਦਾਂ ਝੋਨਾ ਲਾਉਣਾ, ਅਤੇ ਫੇਰ ਤੁਸੀਂ ਝੋਨਾ ਲਾਇਓ। ਜੇ ਹੁਣ ਤੁਸੀਂ ਆਪਾਂ ਗੱਲ ਕਰੀਏ ਵੀ ਆਪਾਂ ਪਹਿਲਾਂ ਝੋਨਾ ਲਾ ਲਈਏ, ਫਿਰ ਉਹਨਾਂ ਨੂੰ ਕਹੀਏ ਵੀ ਤੁਸੀਂ ਸਾਡਾ ਝੋਨਾ ਚੱਕੋ, ਉਹ ਪਹਿਲਾਂ ਮਨਾ ਕਰ ਚੁੱਕੇ ਹੋਣ, ਫਿਰ ਵੀਰੇ ਗੱਲ ਜਾਇਜ਼ ਨਹੀਂ ਹੈਗੀ। ਉਸ ਤੋਂ ਵਧੀਆ ਆਪਾਂ ਪਹਿਲਾਂ ਸਾਰੀ ਸਲਾਹ ਮਸ਼ਵਰਾ ਕਰਕੇ ਫੇਰ ਪਨੀਰੀਆਂ ਬੀਜੀਏ, ਫੇਰ ਆਪਾਂ ਝੋਨਾ ਲਾਈਏ। ਉਮੀਦ ਹੈ ਕਿਸਾਨ ਵੀਰੋ ਆਪਣੀ ਇਹ ਸਾਰੀ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।